ਲਓ ਜੀ ਬਾਬੇ, welcome ਆ ਤੁਹਾਡਾ ਨਿਊ ਬਲੌਗ ਚ। ਹੁਣ ਚੱਲ ਪਿਆ।
ਚੱਲ ਓਏ।
ਫਰਕ ਜੇ ਹੱਸ ਪਿਆ ਹੁਣ ਤਾਂ ਇਹਨੂੰ ਇਹਨੂੰ ਮਾਣਾ ਝੂਠ ਦੇ ਇਹਨੂੰ ਫੜ ਕੇ ਦੀ ਭੈਣ ਦੀ ਬਾਹ ਤੋੜਾ ਦੀ ਬਟਨ ਦੂਜੇ ਦੱਬ ਲਾਂ ਮੈਂ।
ਇਹ ਠੀਕ।
ਪੰਜਵਾਂ ਗੇਅਰ ਨਹੀਂ ਪਾਇਆ।
ਝੁੱਡੀਆ ਫੁੱਲ ਹਰਕ ਚ ਹੈ, ਪੰਜਵੇਂ ਗੇਅਰ ਚ ਝੁੱਡੂ ਆ। ਉਹਦੇ ਉਹਦੇ ਬੈਕ ਮਾਰੂ ਨਾ, ਸਮਾਈਲ ਦੇ ਚ
ਕਾਤਲਾਨਾ ਸਮੈਲ,
ਸੱਚੀ ਲੜ ਪੂ ਜਾਂਦਾ।
ਕਾਤਲਾਨਾ ਸਮੈਲ ਝੁੱਡੂ ਦੀ। ਝੁੱਡੂ ਮੜਾ ਹੱਸ ਕੇ ਦਿਖਾਈ।
ਕੱਸੀ ਗਿੱਲੀ ਕਰ ਹੁੰਦਾ ਸਮੈਲ ਦੇਖ ਲਈ।
ਆਹ ਦੇਖ ਲਾ, ਆ ਝੂਠ ਸਾਰੇ ਪਿੰਡ ਦੀ, ਸਾਰੇ ਪਿੰਡ ਦੀ ਝੂਠ।
ਪੈਂਦੀਆਂ ਦੇਖੀ ਮੇਰਾ ਸਾਲਾ ਮਜਬੀ ਜਾਂ ਦੋ ਮਿੰਟ ਫੋਨ ਨਹੀਂ ਰੱਖ ਸਕਦਾ ਭੈਣ ਚੋਦ।
ਟੱਟਿਆਂ ਵਿੱਚ ਕਰੋੜਾਂ ਨੁਕਸਾਨ
ਲਾਉਂਦਾ ਮੇਰਾ ਸਾਲਾ ਜਾਂ ਸਾਰੇ ਬੰਦੇ ਬੈਠੇ ਨੇ, ਤੂੰ ਫੋਨ ਧਰ ਦੇ ਦੋ ਮਿੰਟ।
ਕਰੋੜਾਂ ਨੁਕਸਾਨ ਹੈ।
ਦੱਲਾ।
ਗਸਤੀ ਰੰਡੀ ਤੋਂ ਚੋਦਣ ਵਾਲਾ ਸਾਲਾ।
ਰੰਡੀ ਤੋਂ ਜਦਨ ਵਾਲਾ।
ਉਹ ਕੰਮ ਰੰਡੀ ਦੀ ਲੈਣ ਗਿਆ ਸੀ, ਰੰਡੀ ਨੂੰ ਦੇ ਆਇਆ ਵੇ ਹੋਰ।
ਕੌਣ ਆਹਾ?
ਓਏ ਕਾਂ ਮੈਂ ਰੰਡੀ ਲਵੇ ਗਿਆ।
ਆਹਾ ਬਈ ਆਹਾ, ਉਰਾ ਕਰ ਉਰਾ।
ਹਾਂ ਇਹੀ ਹੈ, ਇਹ ਰੰਡੀ ਲਵੇ ਗਿਆ ਸੰਤਾ ਰੰਡੀ ਘੰਟੇ ਲੱਗੇ
ਹਾਂ ਹਾਂ ਬੋਲਾ।
ਭੁੱਲ ਜੂ ਇੰਨੇ ਜਗ੍ਹਾ ਦਾ।
ਸਕਿਪ ਹੋ ਗਿਆ ਮੈਂ ਚ,
ਉਹ ਹੋ ਗਿਆ ਰੰਡੀ ਵਾਲਾ ਕੰਮ ਜਦੀ ਅੱਗੇ।
ਇਹ ਰੰਡੀ ਲਵੇ ਗਿਆ ਸੀ, ਰੰਡੀ ਲੈਣ ਲੱਗਾ, ਰੰਡੀ ਕਹਿੰਦੀ ਅੱਠ ਸੌ, ਕਹਿੰਦਾ ਮੈਨੂੰ ਸਾਰੇ ਦਿਨ ਚ ਨਹੀਂ ਬਣਦਾ, ਉਸ ਨੂੰ ਦੇ ਪੰਜ ਸੌ ਜੀ। ਬਸ ਹੋ ਗਿਆ, ਹੱਸ ਲਾਉਣਾ।
ਓਹੋ, ਹੱਸਿਆ ਤਾਂ ਨਹੀਂ ਕੋਈ।
ਉਹ ਇਹਦਾ ਮੂੰਹ ਦੇਖ ਲਿਆ ਸਰ ਨੇ, ਉਲਟੀ ਆਈ ਸਰ ਨੂੰ।
ਜੱਗਾ ਜੱਗਾ ਜੱਗੇ ਉਹਦਾ ਮੂੰਹ ਕਰ।
ਜੱਗੇ ਨਾਲ ਅੱਜ ਕਲੋਲ ਹੋ ਗਈ।
ਤਾਂ ਹੀ ਕਰੀਆ ਭੈਣ ਦੇ।
ਦਾੜੀ ਚ ਭੈਣ ਦੇ ਨਾਲ ਉਹ ਫਸਾ ਰੱਖਿਆ ਸਰਫ ਕਹਿੰਦੇ ਆ, ਸਰਫ ਨਾਲ ਧੋਣਾ ਹੋਵੇ, ਸਰਫ ਨਾਲ ਧੋਂਦਾ ਦਾੜੀ ਦੇ ਦ- ਸਰਫ ਫਸਾ ਰੱਖਿਆ ਮੈਂ ਅੰਦਰ ਨੇ।
ਸਰ ਫੇਰਾ ਉਹਦਾ ਭੈਣ ਦੇ।
ਇੱਧਰ ਲੱਗ ਰਿਹਾ।
ਬਸ ਕਰ।
ਦਾ ਉਹ ਦੂਜਾ ਕਰਦੇ ਟਾਈਟ ਵਾਲਾ, ਟਾਈਟ ਵਾਲਾ ਵਰਤਦੇ ਤਾਂ ਹੋਰ ਆ ਦੇਖ ਰੰਗ ਕੱਢਤਾ ਦਈਆਂ ਦੇ
ਇਹਦਾ ਹੀ ਚੱਲਦਾ ਬਈ, ਇਹ ਨਹੀਂ ਮੰਨ ਇਹ।
ਵਾਈਟ ਕਰਦਾ ਤੇ ਟਾਈਟ
ਅੱਜ ਤਾਂ ਮੇਰੇ ਸਾਲੇ ਇਹਨਾਂ ਕੀ ਨਹੀਂ ਆਇਆ, ਅੱਜ ਕਿੱਥੋਂ ਸਰਫ ਲੱਗ ਗਿਆ।
ਇਹ ਸਰ ਵੀ
ਉੱਤਾ ਭੈਣ ਦਾ ਠਾ ਕੇ ਲਿਆ ਭੈਣ ਦਾ ਯਾਰ।
ਤੈਨੂੰ ਬੜਾ ਪਤਾ ਰਾਤ ਨਾਲ ਕੱਟ ਰਾਤ ਇਕੱਠੀ ਹੋਈ ਸੀ ਉਹਨੇ ਸਰ ਉਹਦੇ ਨੂੰ
ਬਿਸਤਰੇ 'ਚ ਤੈਨੂੰ ਚੱਕ ਕੇ ਲਿਆ, ਬਿਸਤਰੇ 'ਚੋਂ ਚੱਕ ਕੇ ਲਿਆ ਇਹਨੂੰ ਮੈਂ।
ਗੋਦੀ ਚੱਕ ਲਿਆ ਕੱਪੜੇ ਫਿਰ ਤੈਂ ਪਾਏ ਤੇ ਨੰਗੇ ਦੇ ਨਾਲੇ ਨੰਗੇ ਦੇ ਕੱਪੜੇ ਤੇ ਨਹੀਂ ਕਰੀ ਉਹਦੇ।
ਹਾਂ, ਨਾ ਦੀ ਗਾਂਡ 'ਚ ਲੰਨ ਪਾਇਆ ਸੀ, ਲੰਨ ਪਾਇਆ ਸੀ ਇਹਦੇ।
ਆ ਸਵੇਰੇ ਨਿਰਨੇ ਕਾਲਜ ਤੇਰੀ ਭੈਣ ਨੂੰ ਤਾਹੀਂ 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 ਤਾਂ ਹੀ ਇਕੱਠਾ ਜਿਹਾ ਹੋ ਰਿਹਾ ਦੇਖ।
ਕੰਟੈਂਟ ਜ਼ਿਆਦਾ ਹੋ ਗਿਆ, ਕ੍ਰਿਸਪੀ ਹੋ ਰਿਹਾ ਹੈ ਓਏ। ਕੰਟੈਂਟ ਜ਼ਿਆਦਾ ਕ੍ਰਿਸਪੀ ਕਰ ਰੱਖਿਆ।
ਕ੍ਰਿਸਪੀ ਹੋ ਰਿਹਾ ਮਾਹੌਲ ਪੂਰਾ, ਬੇਬੀ ਹੋ ਰਿਹਾ ਮਾਹੌਲ ਪੂਰਾ।
ਨਾਨ ਵੈਜ ਗੱਲਾਂ ਕਰ ਯਾਰ।
ਜੱਗਾ ਖੁਸ਼ ਆ ਓਏ।
ਜੱਗੇ ਸਵੇਰੇ ਨਿਰਨੇ ਕਾਲਜ ਡੋਜ਼ ਦਿੱਤੀ ਹੋਈ ਹੈ।
ਤਾਂ ਹੀ ਕਹੂ ਲਿਆ ਕੇ ਦੇ ਤੀ ਓਏ।
ਓਏ ਬਾਂਹ ਤੇਰੀ ਭੈਣ ਨਿਕਲ ਜੇ ਤੇਰੀ।
ਉਹ ਭੈਣ ਤੇਰਾ ਬਾਂਹ ਤੋੜੇਗਾ ਦੀ।
ਜਿਹੜੀ ਚੀਜ਼ ਟੱਚ ਨਹੀਂ ਕਰਨੀ ਟੱਚ ਕਰ ਰਹੇ ਨੇ ਮੈਂ ਜੀ।
ਮਣੀ ਹੱਥ ਜਿਹਾ ਦਿਖਾਈ ਤੇਰਾ।
ਨਾਲ ਇੱਕ ਦਾ
ਆ ਦੇ
ਕਾਨੂੰ ਫਿਰ
ਦਿਖਾ ਦੇ।
ਜਮ ਓਏ, ਖੜ ਜਾ।
ਆਪਦੇ ਰੋਟੀ ਪਾਣੀ ਖਾ ਰਿਹਾ ਹੁੰਦਾ ਕੋਈ ਉੱਤਰ ਹੀ
ਉਧਰਲਾ ਹੱਥ ਦੇਖ ਨਾਲ ਇੱਧਰਲਾ ਦੇਖ।
ਜੀ ਮਾਰ ਦੇ ਦੇ ਓਏ ਨਸ਼ਾ ਆਉਂਦਾ ਫੀਮ ਵਰਗਾ ਨਸ਼ਾ ਆਉਂਦਾ ਯਾਰ
ਯਾ ਫੀਮ ਹੱਥ ਜੇ ਤੇ ਪੂਰੀ ਨਰੀ।
ਪੂਰੀ ਨਾ ਤਾਂ ਟੇਰਾ ਤੇ ਤੈਨੂੰ ਐਸਾ ਹੈ ਨਾ ਤਾਂ ਸੀਟ ਆ ਸਾਡੇ ਉਹ ਪਾਣੀ ਉਹ ਮਾਰ ਜਿਹੜੀ ਪਾਣੀ ਟੈਨਸ਼ਨ ਨਾ ਲੈ ਤੂੰ, ਖੁਸ਼ ਹੋ ਰਿਹਾ ਮਾਰੂਗਾ ਜੀ ਜੇ।
ਭੋਰੀ ਜਾਂਦਾ ਹੈ।
ਉਹ ਕਿੱਧਰ ਗਿਆ ਲੀਡ?
ਔਰ ਰੰਡੀ ਨਾਲ ਲੱਗ ਰਿਹਾ ਕਿਸੇ ਨਾਲ।
ਡੱਡੇ ਉਰੇ ਆਓ, ਦੁਬਾਰਾ ਗੋਡਾ ਕਰਨ ਚੱਲ।
ਜੀ ਬਾਬੇ ਮਾਰਚ ਪਾਸਟ ਕਰਾਉਣਗੇ ਅੱਜ ਸਾਡੇ ਕਾਲਜ 'ਚ। ਆਪਾਂ ਜੁਝਾਰ ਹਾਊਸ ਦਾ ਝੰਡਾ ਚੱਕਾਂਗੇ। ਆ ਲਓ ਜੀ, ਸਰ ਖੜੇ ਨੇ ਆਪਣੇ। ਲਓ ਜੀ, ਮਾਰਚ ਪਾਸਟ ਕਰਾਉਣਗੇ ਅੱਜ। ਸਾਰੇ ਖੜੇ ਨੇ ਅੱਜ, ਪੂਰੀ ਰੌਣਕ ਆ ਕਾਲਜ 'ਚ। ਝੁੱਡ ਦਾ ਜੰਪ 'ਚ ਨਾਮ ਲਿਖਿਆ ਤਾਂ ਐਥਲੈਟਿਕ ਮੀਟ ਵਾਲੇ ਦਿਨ ਦੇਖਿਆ ਆ ਰੇਸ 'ਚ ਸੋਬਰ ਦਾ ਕੀ 'ਚ ਸ਼ਾਰਟ ਪੁੱਟ।
ਸੋਲਾਂ ਹੋ ਚ ਸ਼ਾਰਟ ਪੁੱਟ।
ਇੱਧਰ ਤੇਰੇ ਯਾਰ ਨੇ ਚਾਰ ਸੌ ਮੀਟਰ, ਸੌ metre, high jump, long jump ਸਾਰਿਆਂ 'ਚ ਲਿਖਿਆ ਤਾ। ਸਾਰੀ ਪੜਾਕੀ ਪਹਿਨ ਨੇ।
ਤੂੰ ਮਰੇਗਾ।
ਦੇਖੀ ਤੂੰ ਰੇਸ ਲਾਉਂਦਾ ਤੇਰਾ ਯਾਰ ਆ। ਝੁੱਡ ਦੀ ਵੀ ਲਵਾਉਂ ਮੈਂ ਜੰਪ ਇਹਦਾ। ਝੁੱਡ ਜੰਪ ਜਾਨ ਨਾ ਮਨੀ ਪੂਰਾ। ਉਹ ਸਾਲਾ ਉਹ ਕਈ ਗੱਲ ਤੁੱਕਾ ਲੱਗ ਜਾਂਦਾ, ਮੈਂ ਇੱਜ਼ਤ ਬਣ ਜੂ ਤੇਰੀ।
ਗਿੱਟੇ ਨਾ ਕਢਾ ਲਈ।
ਇੱਜ਼ਤ ਤਾਂ ਠੀਕ ਆ, ਉਹ ਜੇ ਗੱਟੇ ਦਾ ਚੱਕਰ ਪੈ ਗਿਆ ਰਾਹ 'ਚ ਰਹਿ ਜਾਊਂ ਫਿਰ ਮੈਂ
ਉਹ ਗਿੱਟ
ਰੱਸਾ ਕੱਸੀ, ਰੱਸਾ ਕੱਸੀ।
ਆਉਣ ਜਾਣ ਤੋਂ ਵੀ ਜਾਊਂਗਾ। ਉਹ 'ਚ ਤਾਂ ਹੈਗਾ, ਉਹ 'ਚ ਨਹੀਂ ਟੈਨਸ਼ਨ ਲੈ, ਉਹ 'ਚ ਤਾਂ ਹੈ।
ਉਹ ਚ ਉਹ ਚ ਵੀ ਲਿਖਿਆ ਤੂੰ, ਮੇਰਾ ਵੀ ਲਿਖਿਆ ਤੂੰ ਰੱਸਾ ਕਿਸੇ।
ਉਹਦਾ ਸਾਰੇ ਇਕੱਠੀ ਹੋਣਗੇ ਨਾ, ਉਹਨੂੰ ਨਹੀਂ ਹੈਗੇ ਉਹ ਚ।
ਬਸ ਠੀਕ ਆ, ਉਹ ਚ ਵੀ ਕਰਾਇਆ। ਝੁੱਡੂ ਕੁਛ ਨਹੀਂ ਹੁੰਦਾ ਜੇ ਤੇਰੇ ਨੰਬਰ ਬਣ ਗਏ ਨਾ ਉਹ ਚ ਵੀ ਐਂ ਕਰਕੇ ਵੀ ਝੁੱਡੂ ਨੇ ਜੰਪ ਤਕੜਾ ਮਾਰੇ ਤੇ ਕੋਈ ਕਾਲਜ ਚ ਮਾੜੀ ਜੀ ਵਾਹ ਵਾਹ ਤਾਂ ਹੋਊ।
ਗਿੱਟਾਂ ਨਾ ਕਢਵਾ ਲਏ।
ਗਿੱਟੇ ਗੁੱਟੇ ਦਾ ਕੋਈ ਚੱਕਰ ਨਹੀਂ, ਗਿੱਟਾ ਨਵਾਂ ਪਵਾ ਦਾਂ, ਕੋਈ ਚੱਕਰ ਨਹੀਂ। ਆਪਣੇ ਹਾਊਸ ਦੀ ਇੱਜ਼ਤ ਰਹਿਣੀ ਚਾਹੀਦੀ ਹੈ, ਜੁਝਾਰ ਦੀ ਫਾੜ ਦੇਣੀ ਹੈ ਜਮੀ।
ਲੋਹਾ ਪਵਾ ਲਿਆਵਾਂਗੇ ਯਾਰ ਤੇਰੇ ਗੱਟਾਂ 'ਚ।
ਹਾਂ, ਜੁਝਾਰ ਹਾਊਸ ਜਿੱਤੇ ਆਉਣਾ ਆਪਾਂ, ਠੀਕ ਹੈ। ਐਥਲੈਟਿਕ ਮੀਟ ਤੇ ਪਤਾ ਹੀ ਲੱਗੇ ਵੀ ਬਲੌਗਰ ਨਹੀਂ ਚੱਲ ਰਹੇ ਨੇ, ਠੀਕ ਆ। ਜਦੋਂ ਨਾ ਜਦੋਂ ਨਾ ਜਦੋਂ ਨਾ ਨੌ ਉਹ ਨਹੀਂ ਜੋ ਨੌ ਨਹੀਂ ਲੈਂਦੇ ਗੁਰਜੀਵਨ ਗੁਰਜੀਵਨ ਸਿੰਘ ਅਜੀਤ ਹਾਊਸ ਦਾ ਆਹ ਜੁਝਾਰ ਹਾਊਸ ਦਾ ਮੂਹਰੇ ਚੱਲ ਰਿਹਾ ਵਿਦਿਆਰਥੀ, ਉਹ ਜਿਹੜੀ ਉਹ ਫੀਲਿੰਗ ਹੈ ਨਾ, ਉਹ ਲੈ ਕੇ ਦੇਖਣੀ ਹੈ।
ਮੇਰਾ ਯਾਰ ਨੌ ਇੱਧਰ ਕਰਾ ਯਾਰ, ਮੇਰਾ ਨੌ ਇੱਧਰ ਕਰਾ। ਮੈਂ ਤੈਨੂੰ ਕੀ ਕਰਾਂ, ਨੌ ਇੱਧਰ ਕਰਾ ਯਾਰ ਮੇਰਾ।
ਮੈਡਮ ਨੂੰ ਪੁੱਛੋ, ਮੈਡਮ ਨੂੰ ਪੁੱਛੀ ਓਏ,
ਬਣੀ ਮੈਂ ਆਹ ਹਾਊਸ ਚੇਂਜ ਕਰਨ ਨੂੰ ਕਹਿੰਦਾ ਜੀ, ਹਾਊਸ ਚੇਂਜ ਕਰਨਾ ਜੀ ਉਹਨੇ।
ਹੋ ਜਾਊਗਾ ਜੀ।
ਕਰ ਦੋ ਜੀ ਵਿਚਾਰੇ ਦਾ ਬੋਝ ਕੇ ਜੇ ਆ ਜਾਂਗੀ।
ਕਹਿੰਦੇ ਕੁੜੀਆਂ ਦੇਖ ਕੇ ਐ ਲਾਲ ਹੋ ਰਹੇ ਹੈਗੇ, ਕੁੜੀਆਂ ਹਰ ਪ੍ਰਕਾਰ ਦੇ ਨਿਕਲਦਾ ਆ। ਇੱਕ ਮੇਰੇ ਨਾਲ ਆ ਲਫੈਂਡੇ ਛੱਡਤਾ ਭੈਣ ਦੇ ਤੂਪ ਜੀ, ਇਹ ਭੈਣ ਤਾਂ ਜਿੱਧਰ ਨੂੰ ਹੋਏ ਉਧਰ ਨੂੰ ਚੱਲ ਪੈਂਦੀ ਆ। ਆ ਇੱਕ ਮੇਰੇ ਨਾਲ ਆ, ਮੈਂ ਦੱਸਦਾ ਮੈਂ ਮੈਂ ਦੱਸਦਾ ਇੱਕ ਆਹ
ਲੇਟੇ ਬਾਈ, ਕਾਚ ਕਾਚ ਨਾਂ ਲਿਖਿਆ ਤੈਂ?
ਦੋ ਸੌ ਮੀਟਰ, ਚਾਰ ਸੌ ਮੀਟਰ।
ਦੇ ਸਾਡੇ ਨਾਲ ਬਾਣੀ ਆ, ਇਹਨਾਂ ਬੋਲੇ ਨਾਲ ਇਹਨੂੰ ਇਹਨੂੰ ਕੁੜੀ ਲਵੇ ਉਠਾ
ਸੁਨਿਆਰ ਓਏ,
ਭੈਣ ਤੇਰਾ ਸੁਨਿਆਰਾ।
ਦੋ, ਕੋਈ ਮਿਕਸ ਵੈਰਾਈਟੀ ਇਹਦਾ। ਚੱਲ ਪਰਾਂ ਓਏ, ਅੱਜ ਇੰਟਰੋਡਕਸ਼ਨ ਕਰੀਏ।
ਸਾਲੇ ਦੇ ਚਪੇੜਾ ਮਰੂੰਗਾ ਦੇ ਭੈਣ ਦਾ ਲੌੜਾ।
ਆਹ
ਕਾਚ ਕਾਚ ਲਿਖਿਆ?
ਦੋ ਸੌ ਮੀਟਰ, ਚਾਰ ਸੌ ਮੀਟਰ।
ਆਹ ਮੇਰੇ ਬਾਈ ਨੂੰ ਤੁਸੀਂ ਜਾਣਦੇ ਹੁਣ, ਇਹ ਰੱਸੇ ਚੜ੍ਹਨ 'ਚ ਬਹੁਤ ਮਾਹਿਰ ਹੈ।
ਮੇਰਾ ਨੌ ਲਿਖਿਆ ਗਾ ਉੱਤੇ।
ਇਹ ਉਹਦੇ ਵਾਲਾਂ ਨਾਲ ਵੀ ਰੱਸੇ ਚੜ ਜਾਂਦੇ ਆ।
ਹਾਂ, ਕਾਚ
ਬਸ ਠੀਕ ਆ।
ਬਾਬਾ ਕਿਹਦੇ 'ਚ ਸਮਝ ਲਾ ਲਓਗੇ?
ਕਾਚ ਲਿਖਿਆ?
ਦੋ ਸੌ ਮੀਟਰ, ਚਾਰ ਸੌ ਮੀਟਰ।
ਮੈਂ ਲਿਖਿਆ ਚਾਰ ਸੌ ਮੀਟਰ, ਦੋ ਸੌ ਮੀਟਰ, ਸੌ metre, high jump, long jump ਲਾਉਂਗਾ ਮੈਂ ਉਹਦੇ ਪੱਕਾ।
ਲਿਖਾਉਣ ਨਾਲ ਤਾਂ ਚੱਲ ਕੁਝ ਵੀ ਨਹੀਂ ਹੁੰਦਾ, ਗੱਲ ਭੱਜਣ ਦੀ ਹੈ। ਹੈ ਕੋਈ ਗੱਲ ਤਾਂ ਭੱਜਣ ਦੀ, ਲਿਖਾਉਣ ਨਾਲ ਕੁਛ ਜੱਗੇ ਨੇ ਸੋਲਾਂ ਸੌ ਚ ਲਿਖਾ ਰੱਖਿਆ।
ਨਾ ਨਾ ਜੋਗੋ ਨੂੰ ਤਾਂ ਊਈਂ ਲਿਖਾ
ਚਾਰ ਗੇੜੇ ਘਸ ਜੇ ਮੈਂ ਇੰਨਾ ਕਰੇ ਜਾਏਗਾ।
ਝੁੱਡੂ ਦਾ ਵੀ ਲਿਖਾ ਤਾ ਜੰਪ ਚ।
ਚੂੜੂ ਦਾ ਦੇਖੀ ਕੰਧ ਟੱਪ ਜੂ, ਜੰਪ ਕਹਿੰਦਾ ਮੇਰੇ ਵਾਂਗੂ ਬਾਹੀਂ ਚੜਾਊ ਇਹ ਵੀ ਜਿਸ ਨਾਲ ਲੰਘੇ ਆ।
ਗਿੱਟੇ ਖੜਾਊ
ਨਹੀਂ ਗਿੱਟਾ ਤੜਾਊਏ।
ਆ ਦੋ ਤਿੰਨ ਵਾਰ ਧੋਤੀ ਮੈਂ ਸਮਾਣੀ ਨਿਕਲਿਆ ਬਾਰੇ ਬੰਦਾ ਯਾਰ।
ਪਾਣੀ ਨਾਲ ਤਾਂ ਨਹੀਂ ਹੋਊਗਾ।
ਪਾਣੀ ਨਾ ਲਾ ਇਹਨਾਂ ਤੇ।
ਪਾਣੀ ਤਾਂ ਲਾਣਾ, ਜਿੰਨਾ ਰੇਤਾ ਲੱਗੇ ਵਧੀਆ ਪਾਪੜੀ ਬਣੂਗੀ।
ਰੇਤਾ ਫਿਰ ਮੁੱਠੀ ਡੋਲ ਲੈਣੇ ਤੇ ਮੈਂ ਬਾਲ ਮਰੀ ਜਾਂਦਾ ਹੈਗਾ।
ਰੇਤਾ ਊਂ ਮੁੱਠੀ ਡੇ ਓ ਯਾਰ ਕਾ ਬੋਲ ਮਾਰੀਆਂ ਨਾ ਨਾ ਕਹਿੰਦਾ ਰਿਲਰ ਜਿੰਨਾ ਰੇਤਾ ਲਾਉਣੀ ਪਾਪੜੀ ਹੁੜੀ।
ਫੇਰ ਕਿ ਚਲਾ ਦਿੰਦੇ ਆ।
ਉਹ ਪਕਾਈ ਕਰ ਰੇਤੇ ਨਾਲ ਸਮਕਾ ਖਰਾਬ ਬੈਕਟੀਰੀਆ ਪੈਣ ਕੀਟਾਣੂ ਪੈਣਗੇ ਚ।
ਸਹੀ ਗੱਲ ਆ।
ਰੇਤਾ ਤੇ ਪਾਣੀ ਟਾਂਕੇ ਵਾਲੀ ਥਾਵੇਂ ਲਾਉਣਾ ਨਹੀਂ ਚਾਹੀਦਾ।
ਹਾਂ,
ਅੱਛਾ, ਟਾਂਕੇ ਨੇ ਇਹਦੇ ਫਿਰ ਮੈਨੂੰ ਟਾਂ
ਓੜੂ ਇਹਦੇ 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 ਥੱਪੜ ਮਾਰ ਦਿੰਨੇ ਟਾਈਮ ਚ।
ਉਹ ਤੇਰੀ ਭੈਣ ਦੀ ਲੰਨ ਪਾਪੜੀ ਰਹੀ ਓਏ। ਉਹ ਸਮਝ ਹੀ ਨਹੀਂ ਆਉਂਦੀ ਹੈਗੀ ਇਹਨੂੰ। ਇਹਨੂੰ ਅੱਜ ਤੱਕ
ਨੌਲੇਜ ਨਹੀਂ ਕਿਹਦੀ ਲਾ ਲਾ ਕਿਹਦੀ ਆ
ਲੇਡਾ ਤਾਂ ਹੈਗਾ।
ਇਹਨੂੰ ਅੱਜ ਤੱਕ ਐ ਨਹੀਂ ਪਤਾ ਲੱਗਿਆ ਰੀਅਲ ਪਾਪਾ ਕਿਹੜਾ।
ਤੂੰ?
ਮੈਂ ਤੇਰਾ ਅੱਕੀ ਵਾਲਾ ਛੱਡਦਾ
ਓਏ ਲੇਡਾ ਤਾਂ ਹੈਗਾ ਯਾਰ ਇਹ।
ਆਹ
ਉਹ ਪੈਰ ਨਾਲ ਲੱਗ ਗਿਆ ਤਾਂ ਹੀ ਤਾਂ ਨਹੀਂ ਹੋ ਰਿਹਾ।
ਲੇਡਪ੍ਰੀਤ ਤਾਂ ਹੈਗੀ ਹੈ, ਲੇਡਪ੍ਰੀਤ।
ਕਿਉਂ ਗੁੱਸਾ ਚੜਾਈ ਨਾ?
ਲੇਡਾ ਸੋਲਾਂ ਸੌ ਚ ਭੱਜੂਗਾ ਲੇਡੇ, ਜਿਹੜਾ ਡੰਡਾ ਲੱਗ ਗਿਆ ਸਾਊ।
ਬਾਕੀ ਦੇਖੋ ਬਾਬੇ ਕਾਲਜ ਦਾ ਮਾਹੌਲ।
ਲੇਡਾ ਕਹਿੰਦਾ ਬਾਈ ਮੇਰਾ ਜੀ ਨਹੀਂ ਲੱਗ ਰਿਹਾ। ਖੜ ਜਾ, ਇੱਧਰ ਕਰ। ਲੇਡਾ ਬਾਈ ਕਹਿ ਰਿਹਾ ਮੇਰਾ ਜੀ ਨਹੀਂ ਲੱਗ ਰਿਹਾ, ਕਹਿੰਦਾ ਮੈਨੂੰ ਕੁੜੀ ਦੀ ਯਾਦ ਆ ਰਹੀ ਹੈ।
ਮੈਡਮ ਬੁਲਾ ਰਹੀ ਉਹ ਹਾਊਸ ਵਾਲੀ।
ਕਿਹਦੀ ਓਏ?
ਕਹਿੰਦਾ ਮੈਂ ਪਿਆਰ ਕਰਦਾ ਕਹਿੰਦਾ ਉਹਨੂੰ ਯਾਰ, ਮੇਰਾ ਜੀ ਨਹੀਂ ਲੱਗ ਰਿਹਾ ਕਹਿੰਦਾ ਉਹ ਤੋਂ ਬਿਨਾਂ ਮਰੂ ਕਹਿੰਦਾ ਮੈਂ ਤਾਂ ਜੇ ਨਾ ਹਾਂ ਕਰੀ
ਉਵੇਂ ਬਾਲ ਕੁੱਟੀ ਜਾਂਦਾ ਯਾਰ। ਓਏ ਓਏ ਬਾਬੇ ਕਾਹਨੂੰ।
ਨੌ ਲੈ ਕੇ ਖਾਣਾ ਐਨਕਾਂ ਹੀ ਹੋਣਗੀਆਂ।
ਇਹ ਮਰੂ ਕਹਿੰਦਾ ਮੈਂ ਤਾਂ।
ਹੈਲੋ ਆੜੀ, ਸਾਨੂੰ ਹਾਊਸ ਵਾਲੀ ਮੈਡਮ ਨੇ ਬੁਲਾ ਲਿਆ ਜੇ ਕੁਛ ਇਸ ਦਾ ਨਾਮ ਤਾਂ Dullat vlogger ਨਹੀਂ ਕੀਤਾ
ਆਹ ਦੇਖੋ ਕਿਵੇਂ ਹੋ ਰਿਹਾ।
ਹਾਂ
ਬਾਗਦਾ ਜਾਂਦਾ
ਬੁਲਾਉਣ ਲੱਗ ਰਿਹਾ ਤੇ ਨਾਮ ਤਾਂ ਜਾ ਵਗ ਜਾਂਗੇ। ਉਹ ਮੈਡਮ
ਲੈ ਤੇ ਲੈ ਕਹੇ ਮੈਡਮ ਜਿਹੜਾ ਮੁੰਡਾ ਬਲੌਗ ਬਣਾਉਂਦਾ ਕਿਤੇ ਉਹਨੇ ਸਾਨੂੰ ਕਢਾ ਰੱਖਿਆ ਇੱਥੋਂ ਕਿਤੇ।
ਨਾਲੇ ਅੱਧਾ ਨਾਮ ਕਟਾਏਗਾ, ਨਾਲੇ ਸਾਡਾ ਕਟਾਏਗਾ ਤੂੰ।
ਨਹੀਂ ਨਹੀਂ ਕੋਈ ਚੱਕਰ ਵਾਲੀ ਗੱਲ ਨਹੀਂ। ਦੇਖ ਲਓ ਬਾਬੇ ਕਾਲਜ ਦਾ ਮਾਹੌਲ ਆ।
ਆਹ ਦੇ ਫਿਜ਼ੀਕਲ ਹੋਇਆ ਇੱਧਰ ਆ।
ਆ ਗਈ ਉਰੇ ਓਏ ਜੱਗੇ ਸੁਨਿਆਰ ਜਿਹਨੂੰ ਹੀ ਨਾ ਹਲਿਆ ਦੀ ਤੂੰ।
ਹੈਲੋ, ਆ ਭੈਣ ਦਾ ਗੋਲ ਕਰਤਾ ਓਏ। ਉਹ ਆ ਗੱਡੀ ਦੇ ਯਾਰ ਜਾ ਬਸ ਆ
ਇਹਦਾ ਪੈਂਦਰਾ ਹੀ ਮੜਾ ਬੱਕਲੀ ਜੀ ਫਿਰ।
ਪਰ ਸਾਲਾ ਤੇਰੇ ਵਾਂਗੂ ਢਿੱਡ ਮੁੱਠੀ ਜਾ ਜਾਂਦਾ।
ਲਓ ਜੀ ਕਾਲਜ ਦਾ ਮਾਹੌਲ ਦੇਖ ਲਓ, ਸਾਰੇ ਪਾਸੇ ਭਰਿਆ ਪਿਆ ਹਾਊਸਾਂ ਨਾਲ। ਹਾਊਸ ਹਾਊਸ ਬੈਠੇ ਨੇ। ਦੇਖੋ ਉਹਦੇ ਕਿਹਦਾ ਜ਼ੋਰ ਚੱਲਦਾ, ਇਹਦਾ ਸਰੀਰ ਬੋਲਦਾ।
ਆਪਣੇ ਭਰਾ ਲੇਡਾ ਸਿੰਘ
ਜਿਹੜੇ ਉਹਦੇ ਸਰੀਰ ਬੋਲਣੇ ਨੇ। ਕਰਨਵੀਰ ਡੁਲਟ
ਫੌਜੀ ਦਾ ਮੁੰਡਾ ਇਹ ਇਹ ਦੇਖਿਓ ਰੇਸਾਂ ਲਾਉਂਦਾ ਬਾਈ।
ਇਹ ਦੋ ਦਿਨ ਦਾ। ਤੇ ਬਾਕੀ ਬਾਬੇ ਉਹਦੇ ਦੇਖਦੇ ਆ ਜੁਝਾਰ ਹਾਊਸ ਜਿੱਤੂ ਕ ਜੀਤ ਜਿੱਤੂ ਚ ਜੋਰਾਵਰ ਜਿੱਤੂ ਕ ਫਤਿਹ ਜਿੱਤੂ।
ਯਾ ਬੇਬੀ ਐਡੀ ਦੂਰੋਂ ਬੈਂਗਣ ਦੀ ਨਾ ਯਾਰ ਕਿਸੇ ਨੂੰ।
ਜੁਝਾਰ ਜੋਰ ਜੋਰਾਵਰ ਤਾਂ ਜੱਟ ਜਿੱਤਿਆਊ। ਜੁਝਾਰ ਆ ਮੇਰਾ ਤਾਂ, ਜੁਝਾਰ ਦਾ ਜੱਟ ਜਿੱਤਿਆਊ।
ਤੇ ਯਾਰ ਓਏ
ਦੇਖ ਲਈ ਤੂੰ ਲੇਡੇ, ਜੁਝਾਰ ਜਿੱਤੂ।
ਇਹਨੂੰ ਅਕਲ ਨਹੀਂ ਆ। ਲੈ ਆਹ ਦੇਖ ਲਓ ਕੀ ਲੱਛਣ ਕਰਦਾ ਕਾਲਜ 'ਚ।
ਲੇਡੇ ਮੇਰੀ ਗੱਲ ਤਾਂ ਸੁਣ ਲੈ, ਜੇ ਤੂੰ ਮੂਰੇ ਨਿਕਲਣ ਵੀ ਲੱਗਿਆ ਮੇਰੇ ਤੋਂ ਮਗਰ ਹੋ ਜੀ, ਜੇ ਕੱਲਾ ਮੈਂ ਮੂਰੇ ਹੋਇਆ ਤੂੰ ਜਿਹਦੇ ਮੈਂ ਉਹੀ ਲਾਸਟ ਤੇ ਹਾਊਸ ਆਪਣਾ ਜਿੱਤਣਾ ਚਾਹੀਦਾ। ਤੇਰੇ ਭਰਾ ਦੀ Dullat vlogger Dullat vlogger ਹੋਣੀ ਚਾਹੀਦੀ ਆ ਸਾਰੇ ਥਾਵੇਂ, ਆਲ ਆਲ ਇੰਡੀਆ 'ਚ ਹੋਣੀ ਚਾਹੀਦੀ ਆ।
ਨਹੀਂ ਤੇਰੀਆਂ ਲੱਤਾਂ ਤੋੜਾਂ ਕਿ ਨਹੀਂ
ਆਲ ਇੰਡੀਆ 'ਚ ਆਪਣੀ ਫੇਮਸ ਵੀ ਹੋਣੀ ਚਾਹੀਦੀ ਆ। ਆਪਾਂ ਫੇਰ ਕਰਨਾ ਬਹੁਤ ਆਪਣੇ ਵੱਡੇ ਵੱਡੇ ਗੋਲ ਨੇ, ਆਪਾਂ ਅਚੀਵ ਕਰਨੇ ਨੇ, ਉਹ ਹੌਲੀ ਹੌਲੀ ਕਰਾਂਗੇ।
ਕਹਿ ਨਹੀਂ ਖੜ ਜਾ, ਕਹਿ ਨਹੀਂ ਗਲ ਗੁੱਠਾ ਦੇਵਾਂਗੇ ਤੇਰੇ ਜੇ ਪਕਾਈ ਕਰੀ ਭੱਜਿਆ ਅੱਗੇ।
ਤੇ ਬਾਕੀ ਆ ਝੁੱਡ ਲਵੇ ਆ ਗੱਲ ਆ, ਬਾਕੀ ਦੇਖ ਲੈ।
ਠੀਕ ਹੈ ਜੀ, ਠੀਕ ਹੈ। ਓਏ ਓਏ ਬਾਈ ਬਾਈ ਬਾਈ।
ਠੀਕ ਆ, ਆਪਣੇ ਗੋਲ ਬਹੁਤ ਵੱਡੇ ਨੇ ਤੇ ਆਪਾਂ ਉਹ ਪੂਰੇ ਆਲ ਵਰਲਡ ਤੇ ਪਹੁੰਚਾਉਣੇ ਨੇ।
ਹਾਂ ਹਾਂ,
ਆਪਣੇ ਜਿਹੜੀਆਂ ਅਚੀਵਮੈਂਟਾਂ ਨੇ, ਆਪਾਂ ਨੂੰ ਦੁਨੀਆ ਪਿੰਡ ਮਾਣ ਕਰੇ ਆਪਣੇ ਤੇ, ਉਹ ਚੀਜ਼ਾਂ ਕਰਨੀਆਂ ਨੇ ਆਪਾਂ।
ਸਹੀ ਗੱਲ ਆ ਬਾਈ। ਹਾਂ,
ਫੁੱਦੂ ਕੰਮ ਨਹੀਂ ਕਰਨੇ। ਇਹ ਤਾਂ ਚੱਲ ਹਾਸੀ ਮਜ਼ਾਕ ਨੇ ਕੁੜੀਆਂ ਕੜੀਆਂ ਵਾਲੇ, ਇਹ ਨਹੀਂ, ਆਪਾਂ ਵਧੀਆ ਚੀਜ਼ਾਂ ਕਰਾਂਗੇ।
ਓ ਹੋ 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 ਛੱਕਾ ਬਾਈ ਇਹਦਾ ਛੱਕਾ ਬਾਈ, ਇਹ ਜਮਾ ਛੱਕਾ ਇਹ ਤਾਂ ਅੰਦਰੋਂ ਸ਼ੇਵ ਕਰੀ ਫਿਰਦਾ ਸਾਰਾ।
ਹਾਂ ਫੇਰ ਕੀ ਹੁੰਦਾ, ਵਾਲ ਕੱਟਣੇ ਜ਼ਰੂਰੀ ਹੈ, ਸਰੀਰ ਦੀ ਸਫਾਈ ਰੱਖਣੀ ਚਾਹੀਦੀ ਹੈ।
ਛੱਕਾ ਇਹ ਤਾਂ ਯਾਰ।
ਛੱਕੇ ਨਾਲ ਉਹਦਾ ਮੂੰਹ ਦਾ ਹੁੰਦਾ, ਮੂੰਹ ਤੋਂ
ਯਾਰ ਯਾਰ ਤੂੰ ਕਿਉਂ ਵਿੱਚ ਬੋਲਦਾ? ਮੂੰਹ ਤੋਂ ਵੀ ਹੈਗੀ ਐ, ਮੂੰਹ ਤੋਂ ਤਾਂ ਲੇਟ ਪ੍ਰੀਤ ਹੈ ਇਹ।
ਮੂੰਹ ਤੋਂ ਹੁੰਦਾ ਉਹ, ਮੂੰਹ ਤੋਂ।
ਲੇਡਾ ਯਾਰ ਲੇਡਾ
ਬਾਕੀ ਜੁਝਾਰ ਹਾਊਸ ਜਿੱਤੇ ਹੋਣਾ, ਜੁਝਾਰ ਕਿਹੜਾ ਜੁਝਾਰ।
ਲੇਡਾ, ਤੇਰੀਆਂ ਗੱਲਾਂ ਕਿੰਨੀਆਂ ਪੋਲੀਆਂ ਨੇ ਓਏ।
ਆਹ ਕੀ ਕਹਿ ਰਿਹਾ ਓਏ, ਦੂਏ ਲੋਟ ਹੋਣ ਨੂੰ ਫਿਰਦਾ ਇਹਦੇ ਨਾਲ ਤੂੰ।
ਆ ਇਹਦੀਆਂ ਗੱਲਾਂ ਭੈਣ ਚੋ ਬਹੁਤ ਪੋਲੀਆਂ ਨੇ।
ਬਾਬੇ ਝੁੱਡੂ ਦੂਏ ਲੋਟ ਹੈ।
ਚੁੰਗਦਾ ਬਹੁਤ ਸੋਹਣਾ ਇਹ।
ਕਹੇ ਜੀਆਂ ਗੱਲਾਂ ਬੋਲਦਾ ਯਾਰ, ਇਹਨੂੰ ਨੌਲੇਜ ਕਾਹਤੋਂ ਨਹੀਂ ਹੈਗੀ?
ਉਹ ਯਾਰ, ਇਹਨੇ ਮੈਨੂੰ ਆਪ ਕਿਹਾ ਸੀ, ਕਹਿੰਦਾ ਮੈਂ ਤੇਰਾ ਚੁੰਗੂਗਾ।
ਝੁੱਡੂ, ਜੇ ਤੇਰੇ ਟੱਬਰ ਲਈ ਵਗ ਗਿਆ ਨਾ ਬਲੌਗ, ਤੇਰੀ ਜ਼ਬਾਨ ਨਹੀਂ ਨਿਕਲਣੀ। ਮੰਨ ਮੰਨ ਜੇ ਕਰੇਗਾ ਉਹਨਾਂ ਦੇ ਮੂਰੇ।
ਆ ਬਾਈ, ਕਿਸੇ ਦੀ ਸਹੇਲੀ ਜਾ ਰਹੀ ਆ ਬਾਈ। ਆ ਦੇਖ ਕਾ ਮੁੰਡਾ ਆਪਣਾ, ਇਹ ਭੱਜੂਗਾ ਉਰੇ ਓਏ।
ਹਾਂ ਭੱਜੂ ਬਾਬਿਓ, ਆਹ ਮੁੰਡਾ
ਕੀ ਭੱਜੂਗਾ? ਕੁਛ ਨਹੀਂ ਭੱਜਦੇ।
ਇਹ ਚਾਰ ਸੌ ਮੀਟਰ ਚ ਭੱਜੂਗਾ।
ਪੂਰੀਆਂ ਰੇਸਾਂ ਲਾਊਗਾ। ਮੇਰੀ ਗੱਲ ਸੁਣ ਲੈ, ਜਦੋਂ ਮੈਂ ਇਕੱਲਾ ਮੂਹਰੇ ਹੋਇਆ, ਆਪਾਂ ਦੋਏ ਹੋਏ, ਤੂੰ ਮਗਰ ਹੋ ਜੀ, ਆਪਾਂ ਮੈਂ ਇਹਨੂੰ ਮਾੜਾ ਮੂਹਰੇ।
ਮੈਂ ਹਟੇ ਜਾਊਂ, ਉੱਥੇ ਡਿੱਗ ਜੂ, ਚੱਕਰ ਖਾ ਕੇ ਵੀ ਮੈਂ ਤਾਂ ਡਿੱਗ ਗਿਆ।
ਬਾ ਠੀਕ ਆ। ਆਪਾਂ ਆਪਾਂ ਆਲ ਵਰਲਡ 'ਚ ਆਪਣਾ Dullat vlogger ਚੈਨਲ ਦਿਖਾਉਣਾ, ਉਰੇ ਸਾਰੇ ਕਹਿਣ ਵੀ ਆਏ ਮੁੰਡਾ ਵੀਡੀਓ ਬਣਾਉਣਾ Dullat vlogger.
ਹਾਂ ਹਾਂ, ਮੈਂ ਤਾਂ ਕਹਿ ਇਹਨੂੰ, ਮੈਂ ਮੇਰੀ ਤਾਂ ਲੱਤ ਟੁੱਟੀ ਹੋਈ ਆ, ਮੈਂ ਮੇਰੇ ਤੋਂ ਨਹੀਂ ਭੱਜਿਆ।
ਹੋਰ ਕੀ ਕਰੇ ਓਏ? ਐ ਨਹੀਂ ਕੁਛ ਨਹੀਂ ਹੁੰਦਾ, ਚੱਲਣ ਦੇ।
ਉਹ ਮੇਰੇ ਸੱਟ ਲੱਗੀ ਹੋਈ ਆ ਸੱਚੀ।
ਬਾਕੀ ਦਿਖਾਉਣਾ ਬਾਬੇ ਤੁਹਾਨੂੰ ਕਾਲਜ ਦਾ ਗਾਹਾਂ ਮਾਹੌਲ, ਗਾਹਾਂ ਵਾਲੀ ਕਲਿੱਪ ਦੇਖਦੇ ਆ ਕੀ ਬਣਦਾ।
ਹੋਰ ਦਾ ਦੇਖਾ ਟੱਕਰ ਨਾਲ ਘਰ ਕੇ ਨਾ ਲਿਖਿਆ ਤਾਂ ਫੇਰ ਵੀ।
ਬੋਲਟ ਮਾਰਿਆ ਮੈਂ ਕਹਾ ਉਹ 'ਚ ਮੋਟਰਸਾਈਕਲ ਮੋਟਰਸਾਈਕਲ ਠੋਕਿਆ।
ਵਾਹ ਜੀ ਵਾਹ, ਐਡੀ ਅਚੀਵਮੈਂਟ ਕਰਕੇ ਮੁੰਡਾ ਆ ਖੜਿਆ ਬਾਬੇ ਸਾਹਿਬ ਤਾਂ।
ਉਦੋਂ ਉਦੋਂ ਦਸ ਦਿਨਾਂ ਬਾਅਦ ਗੱਡੀ ਪਲਟਾ ਦੀ, ਉਹ ਵੀ ਦੱਸ ਦੇ।
ਉਹ ਵਾਹ ਜੀ ਵਾਹ, ਐਡੇ ਗੋਲ ਇਹ ਮੁੰਡਾ ਦੇਖ ਲਓ ਬਾਬੇ, ਐਡੇ ਐਡੇ ਇਹਦੀਆਂ ਗੋਲ ਅਚੀਵ ਕਰ ਰਿਹਾ ਇਹ। ਇਹਨੂੰ ਕੋਈ ਕਮੈਂਟ 'ਚ ਗਾਲ ਲਿਖਣਾ ਚਾਹੁੰਦਾ ਹੋਵੇ ਲਿਖ ਸਕਦਾ।
ਸਿਰ ਮੱਥੇ ਸਿਰ ਮੱਥੇ ਆ।
ਹੋਰ ਘਰਦਿਆਂ ਦੇ ਬਾਬੇ ਸੰਦ ਦਬਾਏ ਹੋਏ ਭੰਨਣ ਲੱਗ ਰਿਹਾ ਇਹ ਬੰਦਾ, ਇਹਨੂੰ ਕਦਰ ਨਹੀਂ ਹੈਗੀ ਉਹਨਾਂ ਦੀ।
ਤਾਂ ਹੀ ਤਾਂ ਹੁਣ ਬੱਸ 'ਚ ਭੇਜ ਦਿੰਦੇ ਨੇ ਵੀ ਵਗ ਜਾ।
ਹਾਂ, ਤਾਂ ਹੀ ਨਹੀਂ ਦਿੰਦੇ ਬਾਈ।
ਆ ਬਾਲ ਦੇਖੋ।
ਆਹ ਬਾਲ ਦੇਖ ਲਓ ਮੁੰਡੇ ਦੇ, ਐਨ ਓਕੇ ਦੀ ਰਿਪੋਰਟ ਆ, ਪਲੇਅਰ ਆ ਬਾਬੇ ਮੁੰਡਾ।
ਸਾਢੇ ਬਾਰਾਂ ਸੌ ਲਾਏ ਦੀ ਵਾਲਾਂ ਦੇ।
ਚੱਕ ਘਰਦਿਆਂ ਦਾ ਪੂਰਾ ਜਾੜਾ ਕਰਨਾ, ਕਹਿੰਦਾ ਛੱਡਣਾ ਕੱਖ ਨਹੀਂ ਉਹਨਾਂ ਦਾ।
ਕਰ ਲਈ ਕਰ ਕਰ ਲਈ ਕਰ ਲਈ ਕਰਾਈ ਦਿਓ, ਕੁਛ ਹੋਰੇ ਹੋ ਗਏ।
ਹੈਂ ਓਏ
ਪੰਜ ਸੌ ਨਹੀਂ, ਹਜ਼ਾਰ ਨਹੀਂ, ਸਾਢੇ ਬਾਰਾਂ ਸੌ।
ਹੋਰ
ਓਏ ਹੁਣ ਆਪਾਂ ਨੂੰ ਕੀ ਪਤਾ, ਨਾਈ ਨੇ ਕਹਿਤਾ ਆਪਾਂ ਨੂੰ ਦੇਣੇ ਪੈਂਦੇ ਨੇ। ਹੁਣ ਆਪਾਂ ਨੂੰ ਕਿਹੜਾ ਭੇਤ ਆ ਇਹ ਚੀਜ਼ ਦਾ। ਹੁਣ ਝੁੱਡੂ ਨੂੰ ਦੇ ਕੇ ਇਹ ਚੀਜ਼ ਦਾ ਕੋਈ ਫਿਕਰ ਨਹੀਂ, ਪਰ ਦਾੜੀ ਤੇ ਕੱਟ ਲਵਾਉਣਾ ਔਖੇ ਆ।
ਹਾਂ, ਇੱਥੇ ਇੱਥੇ ਜੇ ਲਵਾਉਣਾ ਵੈਸੇ ਆਹ ਜੀ ਕੱਟ ਦੇ।
ਹੂੰ ਬਸ ਹੋਰ ਕੁਛ ਨਹੀਂ ਕਰਾਉਣਾ ਇਹਨੇ, ਦਾੜੀ ਤੇ ਕੱਟ ਲਵਾਉਣਾ, ਠੀਕ ਹੈ ਨੀ?
ਹੂੰ, ਜੱਗਾ ਡਾਕੂ ਆ ਗਿਆ।
ਬਾਕੀ ਜਗ੍ਹਾ ਡਾਕੂ ਨਹੀਂ ਪਹੁੰਚ ਚੁੱਕੇ ਨੇ।
ਡਾਕੂ ਨਾ ਕਿਹਾ ਕਰੋ। ਮੈਡਮ ਨੇ ਕਿਹਾ ਨਹੀਂ ਕਰ ਦੋ ਇਨਾਮ ਤਾਂ ਪਤਾ ਨਹੀਂ ਕੀ ਮੇਰੇ ਸਾਲੇ।
ਲੌਂਡਾ ਕਿਹਾ ਕਰੋ।
ਮੈਂ ਸੁਨਿਆਰ ਉਰੀ ਆ ਗਏ। ਆਹ ਦੇਖ ਲਓ ਬਾਬੇ, ਉਹ ਲੌਂਡੇ ਲੁੰਡੇ ਸ਼ਬਦ ਆਹ ਗਲਤ ਜੇ ਸ਼ਬਦ ਬਾਬੇ, ਆਹ ਗਲਤ ਜਿਹਾ ਬੰਦਾ ਵਰਤਦਾ
ਮੈਂ ਜੀਨ ਲੱਗ ਰਿਹਾ ਬਾਈ, ਉਹ ਇਹਨੂੰ ਕਮੈਂਟ ਦੱਸੋ ਕੀ ਲਾਇਆ।
ਬਾਬੇ। ਉਹ ਇਹਨੂੰ ਲਾਜ ਦੱਸੋ ਕਿ ਇਹ ਬੰਦੇ ਨੂੰ ਸੁਪਨ ਦੋਸ਼ ਹੁੰਦਾ ਰਾਤ ਨੂੰ।
ਇਹਦਾ ਜੀ ਲਵਾ ਲਿਆ ਆ।
ਬਾਬੇ ਦਾ ਜੀ ਲਵਾਓ ਕਿਸੇ ਲੋਟਾ ਇਹ ਬੰਦੇ ਦਾ, ਇਹਦੇ ਘਰੇ ਇੱਕ ਰਿਪੋਰਟ ਪਹੁੰਚਦੀ ਕਰੋ, ਇਹਦਾ ਵਿਆਹ ਵੂ ਕਰਾਓ ਵਿਚਾਰੇ ਦਾ।
ਚਲ ਉਧਰ ਚੱਲੀਏ।
ਆਹ ਦੇਖ ਲਓ ਬਾਬੇ, ਇਹ ਬਾਬੇ ਉਹਨਾਂ ਦੇ ਚੁੱਲ ਉੱਠਦੀ ਹੈ, ਚੁੱਲ ਅੰਦਰੋਂ।
ਇੱਧਰ ਵੀ ਮਾਰਦੇ, ਕਹਿੰਦੇ ਆ ਦੇਖਾ ਬੈਠੇ ਦੇਖ ਰਹੇ ਨੇ ਇਹਨਾਂ ਦੇ ਲੱਛਣ।
ਹਾਂ ਬਾਬੇ, ਉਹ ਸਾਰੀ ਦੇਖੋ ਤੁਸੀਂ, ਇਹ ਦੇਖ ਰਹੇ ਨੇ ਲੱਛਣ, ਇਹ ਸਾਰੇ ਐਂ ਦੇਖ ਰਹੇ ਨੇ ਵੀ ਇਹ ਕਰ ਕੀ ਰਹੇ ਨੇ Dullat vlogger ਦੀ। Dullat vlogger ਦੀ ਟੀਮ ਬਾਬੇ ਪਹੁੰਚ ਚੁੱਕੀ ਅੱਜ ਖੇਡ ਮੈਦਾਨ ਦੇ ਵਿੱਚ, ਹੁਣ ਉਤਰ ਚੁੱਕੀ ਆ। ਮਣੀ ਸਰੋ ਦਾ ਹੱਥ ਜ਼ਖਮੀ ਹੋ ਗਿਆ, ਨਹੀਂ ਰੇਸਾਂ ਰੂਸਾਂ ਪਾੜ ਦਿੰਦੇ ਚੱਡੇ ਕਹਿੰਦਾ।
ਉਹ ਕਹਿੰਦਾ ਹੱਥ ਜ਼ਖਮੀ ਹੋ ਗਿਆ, ਹੱਥ ਨਾਲ ਹੱਥ ਨਾਲ ਭੱਜਣਾ ਦੀ ਉਹਨੇ ਐ।
ਹਾਂ, ਡੈੱਡ ਲਿਫਟਾਂ ਲਾਵਾਂਗਾ।
ਕਿਵੇਂ ਡੋਲ ਪੈਂਦੀ ਹੈ?
ਹਾਂ, ਉਹ ਡੋਲ ਪੈਂਦੀ ਆ ਹੱਥ ਜੇ ਚੋਂ ਨਹੀਂ ਪਿਆ ਖੂਨ ਚੱਲ ਪਏ ਤੇ
ਇਹਦਾ ਹੈ ਸਹੀ ਹੈ।
ਉਹ ਤਾਂ ਐ ਪਿਚਕਾਰੀ ਮਾਰਨ ਲੱਗੇ ਮਿਡਲ ਫਿੰਗਰ ਆਉਣ ਲੱਗਿਆ।
ਇਹ ਨਹੀਂ ਵੀ ਜਿੰਦ ਜਾਨ ਲੱਗ ਜੇ। ਬਾਕੀ ਜੱਗੇ ਹੋਰਾਂ ਨੇ ਰੇਸਾਂ ਚ ਨਾਮ ਲਿਖਿਆ ਤਾਂ ਐਤਕੀ ਤਾਂ ਫਿਰ ਤਕੜੀ ਗੱਲਾਂ ਹੋਣਗੀਆਂ, ਐਤਕੀ ਤਾਂ ਨਹੀਂ ਮਾੜ।
ਜੱਗਾ ਫਾਸਟ ਆਊਗਾ ਜੱਗਾ,
ਜੱਗੇ ਹੋਰੀ ਕਹਿੰਦੇ ਐਤਕੀ,
ਜੱਗੇ ਨੇ ਦੋ ਬਦਾਮ ਵਧਾ ਦੇ ਅੱਜ ਤੋਂ, ਕਹਿੰਦਾ ਮਿਹਨਤ ਲੱਗੂਗੀ।
ਜੱਗਾ ਕਹਿੰਦਾ ਜ਼ੋਰ ਪਰਖੇ ਜਾਣਾ,
ਜ਼ੋਰ ਪਰ ਰੱਖਿਆ ਜੋ ਦੋ ਬਦਾਮ ਵੱਧ ਪੇ ਕੇ ਖਾਣ ਲੱਗ ਗਿਆ ਉਹ।
ਕਹਿੰਦਾ ਹੁਣ ਜ਼ੋਰ ਪਰਖੇ ਜਾਣੇ ਨੇ ਕਰਨ, ਹੁਣ ਜ਼ੋਰ ਪਰਖੇ ਜਾਣੇ ਨੇ। ਝੁੱਡੂ ਰੀ ਗਿੱਟੇ ਕਢਾਉਣਗੇ ਹੁਣ। ਝੁੱਡੂ ਕਹਿੰਦਾ ਟਲਦੇ ਨਹੀਂ, ਗਿੱਟੇ ਨਿਕਲਦੇ ਨੇ, ਨਿਕਲ ਜਾਣ।
ਉਹ ਸਵੀਟੀ
ਆਹ ਦੇਖ ਲਓ ਬਾਬਿਓ,
ਔਰ ਜਦਰੀ ਮਾਂ ਦੀ ਜੇਵਾ ਕਰਦਾ
ਉਹ ਇਹੋ ਜਿਹੀਆਂ ਗਾਲਾਂ ਕਿਉਂ ਕੱਢਦਾ ਯਾਰ, ਕੱਲਾ ਤੂੰ ਬਲੌਗ ਉਹ ਕਰਨ ਲੱਗਾ।
ਕੜਾ ਤਾਂ ਹੈ ਹੀ ਨਹੀਂ। ਓਏ ਹੋਰ ਸੈਂਸ ਨਹੀਂ ਯਾਰ ਤੈਨੂੰ।
ਮੇਰੇ।
ਨੌਨ ਸੈਂਸ ਪਰਸਨ ਕਾਹਤੋਂ ਆ?
ਇਹਦਾ ਉਹ ਲਾ ਦੀ, ਬੀਫ ਲਾ ਦੀ, ਤੂੰ ਲਾ ਦੀ ਇਹਦੇ।
ਤੂੰ ਇਹਦਾ ਪੰਪ ਪੰਪ ਪੰਪ
ਆਹ ਦੇਖ ਲਓ ਬਾਬੇ, ਉਹ ਸਿਆਣਾ ਜਿਹਾ ਮੁੰਡਾ ਖੜਿਆ ਇੰਨੇ ਡਿਫਾਲਟਰ ਬੰਦਿਆਂ 'ਚ।
ਇਹ ਪਿੱਕ ਹੋ ਸਕਦਾ ਇਹਦੇ ਵਿੱਚੋਂ।
ਇਹ ਬਾਬੇ Dullat vlogger ਦੀ ਟੀਮ ਆ, ਆਹ ਆਪਣਾ ਕਾਲਜ ਆ। ਇਹ ਸਾਰੇ ਆਪਾਂ ਨੂੰ ਦੇਖਣ ਲੱਗ ਰਹੇ ਨੇ ਵੀ ਇਹ ਕੀ ਕਰ ਰਹੇ ਨੇ ਲੱਛਣ।
ਉਹ ਐ ਨਹੀਂ ਕਹਿੰਦਾ, ਉਹਦੀ ਦੇਖੀ ਉਹ।
ਲਓ ਜੀ ਬਾਬੇ, ਬਲੌਗ ਦੀ ਕਰਦੇ ਆਪਾਂ ਐਂਡਿੰਗ। ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। ਜਿਨ੍ਹਾਂ ਨੇ ਬਲੌਗ ਦੇਖਿਆ ਉਹਨਾਂ ਦਾ ਧੰਨਵਾਦ, ਤੇ ਬਾਕੀ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। ਝੂਟੂ ਬੈਠੇ, ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ।